ਮੇਰਾ ਨਾਂ ਰਾਹੁਲ ਆ ਜੀ। ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ। ਮੇਰੇ ਫਾਦਰ ਗੁਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ। ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਏ। ਇੱਕ ਬੱਸ ਆਪਣੀ ਏ ਬੀ ਸੀ ਵਾਲੀ ਦੀ, ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ, ਫਿਰ ਸਾਡੇ ਸਕੂਟਰ ਵਿੱਚ ਮਾਰੀ ਆ। ਮੇਰਾ ਸਕੂਟਰ ਡੈਮੇਜ ਹੋ ਗਿਆ ਏ, ਨਾਲੇ ਮੇਰੇ ਡੈਡੀ ਨੂੰ ਸੱਟਾਂ ਲੱਗੀਆਂ ਨੇ, ਉਹ ਘਾਇਲ ਆ, ਉਹਨਾਂ ਦਾ ਇਲਾਜ ਚੱਲ ਰਿਹਾ ਏ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ।
ਸਰ, ਮੇਰਾ ਨਾਮ ਬੰਟੀ ਹੈ। ਮੈਂ ਝੇਲਾ ਅੰਮ੍ਰਿਤਸਰਗੜ੍ਹ ਤੋਂ ਰਹਿਣ ਵਾਲਾ ਹਾਂ। ਡਿਸਟ੍ਰਿਕਟ ਮੇਰੀ ਪਠਾਨਕੋਟ ਹੈ। ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ। ਚਾਰ ਜੀ ਅਸੀਂ, ਦੋ ਲੇਡੀਜ਼, ਦੋ ਜੈਂਟਸ, ਤੇ ਔਰ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ 'ਤੇ। ਆਂਦੇ ਉਹ ਅੱਗੇ ਆਪਣੇ ਗੱਡੀ ਆਏ ਕਰਦੀ ਸੀ, ਬੱਸ ਕ੍ਰਾਸ ਹੋ ਰਹੀ ਹੈ, ਗੱਡੀ ਖਲ- ਖੜੀ ਸੀ ਮਾਰੀ ਅ, ਸਾਡੀ। ਪਿੱਛੋਂ ਬੱਸ ਫੁੱਲ ਸਪੀਡ 'ਚ ਆਈ, ਉਹਨੇ ਕੁਛ ਨਹੀਂ ਦਿਖਿਆ, ਉਹਨੇ ਸਾਈਡ 'ਤੇ ਬ- ਗੱਡੀ ਸਾਡੀ ਸਾਰੀ ਇਹ ਤੋੜ ਦਿੱਤੀ, ਭੰਨ ਦਿੱਤੀ ਹੈ।
ਹੂੰ ਹੂੰ
ਤੇ ਹੋਰ ਇੱਕ ਸਕੂਟੀ ਵਾਲਾ ਸੀ, ਉਹਨੂੰ ਵੀ ਟੱਚ ਹੋਇਆ, ਬੱਸ ਵੀ ਇੱਕ ਭੰਨੀ ਉਹਨਾਂ ਨੇ।
ਜੀ ਭਾਜੀ।
ਸਰ, ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਕਿ ਡਰਾਈਵਰ ਸਖਤ ਕਾਰਵਾਈ ਕੀਤੀ ਜਾਏ। ਕੁਛ ਦਿਖਦੇ ਨਹੀਂ, ਸੁਣਦੇ ਨਹੀਂ ਹੈਗੇ।
ਮੈਂ ਸਬ ਇੰਸਪੈਕਟਰ ਸੁਲੱਖਣ ਰਾਮ, ਥਾਣਾ ਧਾਰੀਵਾਲ ਤੋਂ ਬੋਲਦਾ ਜੀ। ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ। ਅਸੀਂ ਤੁਰੰਤ ਪਹੁੰਚੇ, ਆ ਕੇ ਵੇਖਿਆ ਮੌਕਾ। ਮੌਕੇ ਦੌਰਾਨ ਪਤਾ ਲੱਗਾ ਕਿ ਬੱਸ ਇੱਕ A B T C Batala side ਤੋਂ ਆ ਰਹੀ ਸੀ ਤੇ ਇੱਕ ਬੱਸ ਗੁਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ, ਤੇ ਅਚਾਨਕ ਹੀ ਇਹ ਜਿਹੜੀ ਬੱਸ ਹੈ ਤੇਜ਼ ਰਫ਼ਤਾਰ ਆਈ A B T C, ਤੇ ਇਹਦੇ ਅੱਗੇ ਇੱਕ ਬੱਸ ਨਾਲ ਪਹਿਲਾਂ ਹਿੱਟ ਕੀਤਾ। ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ, ਉਹਨੂੰ ਹਿੱਟ ਕੀਤਾ। ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ, ਉਹਨੂੰ ਹਿੱਟ ਕੀਤਾ, ਉਹਦੇ ਮਾਮੂਲੀ ਰਗੜਾਂ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ। ਬਾਕੀ ਜਿਹੜੀ ਡਰਾਈਵਰ ਨੇ ਲਾਪਰਵਾਹੀ ਨਾਲ ਗੱਡੀ ਚਲਾਈ ਹੈ, ਜੋ ਵੀ ਕਾਰਵਾਈ ਬਣਦੀ ਹੈਗੀ ਉਹ ਕੀਤੀ ਜਾਵੇਗੀ ਜੀ।
ਮੇਰਾ ਨਾਂ ਰਾਹੁਲ ਆ ਜੀ। ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ। ਮੇਰੇ ਫਾਦਰ ਗੁਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ। ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਏ। ਇੱਕ ਬੱਸ ਆਪਣੀ ਏ ਬੀ ਸੀ ਵਾਲੀ ਦੀ, ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ, ਫਿਰ ਸਾਡੇ ਸਕੂਟਰ ਵਿੱਚ ਮਾਰੀ ਆ। ਮੇਰਾ ਸਕੂਟਰ ਡੈਮੇਜ ਹੋ ਗਿਆ ਏ, ਨਾਲੇ ਮੇਰੇ ਡੈਡੀ ਨੂੰ ਸੱਟਾਂ ਲੱਗੀਆਂ ਨੇ, ਉਹ ਘਾਇਲ ਆ, ਉਹਨਾਂ ਦਾ ਇਲਾਜ ਚੱਲ ਰਿਹਾ ਏ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ।
ਸਰ, ਮੇਰਾ ਨਾਮ ਬੰਟੀ ਹੈ। ਮੈਂ ਝੇਲਾ ਅੰਮ੍ਰਿਤਸਰਗੜ੍ਹ ਤੋਂ ਰਹਿਣ ਵਾਲਾ ਹਾਂ। ਡਿਸਟ੍ਰਿਕਟ ਮੇਰੀ ਪਠਾਨਕੋਟ ਹੈ। ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ। ਚਾਰ ਜੀ ਅਸੀਂ, ਦੋ ਲੇਡੀਜ਼, ਦੋ ਜੈਂਟਸ, ਤੇ ਔਰ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ 'ਤੇ। ਆਂਦੇ ਉਹ ਅੱਗੇ ਆਪਣੇ ਗੱਡੀ ਆਏ ਕਰਦੀ ਸੀ, ਬੱਸ ਕ੍ਰਾਸ ਹੋ ਰਹੀ ਹੈ, ਗੱਡੀ ਖਲ- ਖੜੀ ਸੀ ਮਾਰੀ ਅ, ਸਾਡੀ। ਪਿੱਛੋਂ ਬੱਸ ਫੁੱਲ ਸਪੀਡ 'ਚ ਆਈ, ਉਹਨੇ ਕੁਛ ਨਹੀਂ ਦਿਖਿਆ, ਉਹਨੇ ਸਾਈਡ 'ਤੇ ਬ- ਗੱਡੀ ਸਾਡੀ ਸਾਰੀ ਇਹ ਤੋੜ ਦਿੱਤੀ, ਭੰਨ ਦਿੱਤੀ ਹੈ।
ਹੂੰ ਹੂੰ
ਤੇ ਹੋਰ ਇੱਕ ਸਕੂਟੀ ਵਾਲਾ ਸੀ, ਉਹਨੂੰ ਵੀ ਟੱਚ ਹੋਇਆ, ਬੱਸ ਵੀ ਇੱਕ ਭੰਨੀ ਉਹਨਾਂ ਨੇ।
ਜੀ ਭਾਜੀ।
ਸਰ, ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਕਿ ਡਰਾਈਵਰ ਸਖਤ ਕਾਰਵਾਈ ਕੀਤੀ ਜਾਏ। ਕੁਛ ਦਿਖਦੇ ਨਹੀਂ, ਸੁਣਦੇ ਨਹੀਂ ਹੈਗੇ।
ਮੈਂ ਸਬ ਇੰਸਪੈਕਟਰ ਸੁਲੱਖਣ ਰਾਮ, ਥਾਣਾ ਧਾਰੀਵਾਲ ਤੋਂ ਬੋਲਦਾ ਜੀ। ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ। ਅਸੀਂ ਤੁਰੰਤ ਪਹੁੰਚੇ, ਆ ਕੇ ਵੇਖਿਆ ਮੌਕਾ। ਮੌਕੇ ਦੌਰਾਨ ਪਤਾ ਲੱਗਾ ਕਿ ਬੱਸ ਇੱਕ A B T C Batala side ਤੋਂ ਆ ਰਹੀ ਸੀ ਤੇ ਇੱਕ ਬੱਸ ਗੁਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ, ਤੇ ਅਚਾਨਕ ਹੀ ਇਹ ਜਿਹੜੀ ਬੱਸ ਹੈ ਤੇਜ਼ ਰਫ਼ਤਾਰ ਆਈ A B T C, ਤੇ ਇਹਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ। ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ, ਉਹਨੂੰ ਹਿੱਟ ਕੀਤਾ। ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ, ਉਹਨੂੰ ਹਿੱਟ ਕੀਤਾ, ਉਹਦੇ ਮਾਮੂਲੀ ਰਗੜਾਂ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ। ਬਾਕੀ ਜਿਹੜੀ ਡਰਾਈਵਰ ਨੇ ਲਾਪਰਵਾਹੀ ਨਾਲ ਗੱਡੀ ਚਲਾਈ ਹੈ, ਜੋ ਵੀ ਕਾਰਵਾਈ ਬਣਦੀ ਹੈਗੀ ਉਹ ਕੀਤੀ ਜਾਵੇਗੀ ਜੀ।